ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Navreet Sivia. ਜਦੋਂ ਕੋਈ ਆਪਣੇ ਕੋਲੇ ਆਉਂਦਾ ਜਾਂ ਆਪਾਂ ਕਿਸੇ ਕੋਲੇ ਜਾਂਦੇ ਆ, ਇੱਕ ਗੱਲ ਤਾਂ ਪੱਕੀ ਹੁੰਦੀ ਆ, ਬਾਈ ਚਾਹ ਪੀਏਗਾ? ਆ ਕਹਿ ਕੇ ਨਾ ਆਪਾਂ ਅਗਲੇ ਨੂੰ ਸਤਿਕਾਰ ਦਿੰਨੇ ਆ, ਜੀ ਆਇਆਂ ਕਹਿੰਦੇ ਆ। ਪਰ ਜਿਵੇਂ ਤੁਹਾਨੂੰ ਕਹਾਂ ਵੀ ਚਾਹ ਪੰਜਾਬੀ ਸੱਭਿਆਚਾਰ ਦਾ ਹਿੱਸਾ ਮਸਾਂ ਪੰਜਾਹ ਕੁ ਸਾਲਾਂ ਦੀ ਬਣੀ ਆ, ਇਹ ਤੋਂ ਪਹਿਲਾਂ ਚਾਹ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਸੀ, ਤੇ ਇੰਨੀ ਛੇਤੀ ਇਹ ਪੰਜਾਬ 'ਚ ਫੈਲ ਕਿਵੇਂ ਗਈ, ਹਰ ਕਿਸੇ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਕਿਵੇਂ ਬਣ ਗਈ, ਇਹ ਪੋਜੀਸ਼ਨ ਕਿਵੇਂ ਆ ਗਈ ਵੀ ਲੋਕਾਂ ਨੂੰ ਚਾਹ ਪੀਤੇ ਬਿਨਾਂ ਅੱਖਾਂ ਨਹੀਂ ਖੁੱਲਦੀਆਂ। ਮੈਂ ਇਹ ਗੱਲ ਪਹਿਲਾਂ ਮੰਨਦਾ, ਮੈਂ ਖੁਦ ਚਾਹ ਦਾ ਸ਼ੌਕੀਨ ਆ, ਪਰ ਸੋਚਣ ਵਾਲੀ ਗੱਲ ਤਾਂ ਹੈਗੀ ਆ ਨਾ, ਤੌੜੀ ਵਾਲੇ ਦੁੱਧ ਦੇ ਸ਼ੌਕੀਨ ਪੰਜਾਬੀ ਚਾਹ ਦੇ ਸ਼ੌਕੀਨ ਕਿਵੇਂ ਬਣ ਗਏ? ਚਾਹ ਨੂੰ ਤਾਂ ਇੱਕ ਅਮਲ ਕਿਹਾ ਜਾਂਦਾ, ਅਮਲ ਮਤਲਬ ਨਸ਼ਾ, ਤੇ ਫਿਰ ਅਸੀਂ ਇਸ ਅਮਲ ਵੱਲ ਕਿਵੇਂ ਤੁਰ ਪਏ, ਅਸੀਂ ਚਾਹ ਦੇ ਅਮਲੀ ਕਿਵੇਂ ਬਣ ਗਏ? ਬਹੁਤ ਦਿਲਚਸਪ ਕਹਾਣੀ ਹੈ ਅੱਜ ਦੀ, ਇਹਦੇ ਤੇ ਗੱਲ ਕਰਾਂਗੇ। ਚਾਹ ਭਾਰਤ ਦੇ ਵਿੱਚ ਸਿਰਫ ਇੱਕ ਪੀਣ ਵਾਲੀ ਚੀਜ਼ ਨਹੀਂ, ਬਹੁਤ ਚੀਜ਼ਾਂ। ਇੱਥੇ ਐਮ ਬੀ ਏ ਕਰਕੇ ਵੀ ਲੋਕ ਚਾਹ ਵੇਚਦੇ ਆ ਤੇ ਚਾਹ ਵੇਚ-ਵੇਚ ਕੇ ਪ੍ਰਧਾਨ ਮੰਤਰੀ ਬਣ ਜਾਂਦੇ ਆ। ਚਾਹ ਦਾ ਕਿੱਸਾ ਬੜਾ ਕਮਾਲ ਦਾ, ਇਹਦੇ ਦੋ ਭਾਗਾਂ 'ਚ ਗੱਲ ਕਰਾਂਗੇ। ਪਹਿਲਾਂ ਚਾਹ ਦੀ ਹਿਸਟਰੀ ਜਾਣਾਂਗੇ ਕਿ ਚਾਹ ਹਿਸਟਰੀ ਕੀ ਕਹਿੰਦੀ ਆ, ਕਿੱਥੋਂ ਇਹ ਸਭ ਤੋਂ ਪਹਿਲਾਂ ਲੋਕ ਇਹਨੂੰ ਪੀਣ ਲੱਗੇ ਜਾਂ ਕੀ ਕੁਛ ਹੋਇਆ, ਤੇ ਫਿਰ ਪੰਜਾਬ 'ਚ ਕਿਵੇਂ ਆਉਂਦੀ ਆ, ਹਿੰਦੁਸਤਾਨ ਦੇ ਵਿੱਚ ਕਿਵੇਂ ਫੈਲਦੀ ਆ, ਤੇ ਆ ਅੱਜ ਦੀ ਸਥਿਤੀ ਕਿਸ ਚੀਜ਼ ਦੀ ਦੇਣ ਹੈ। ਮੇਰੇ ਨਾਲ ਐਡਵੋਕੇਟ ਅਮਨਦੀਪ ਸਿੰਘ ਨੇ। ਬਾਈ ਕੀ ਹਾਲ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ
ਠੀਕ ਆ। ਸਭ ਤੋਂ ਪਹਿਲਾਂ ਤਾਂ ਬਾਈ ਨਾਲ ਗੱਲ ਆਪਾਂ ਇਹ ਕਰਦੇ ਆਂ ਵੀ ਹਿਸਟਰੀ ਇਹ ਦੱਸੂਗਾ। ਆਪਾਂ ਤਾਂ ਯਾਰ ਪੰਜਾਬ ਜੋਗਰੇ ਆ, ਪਾਸਪੋਰਟ ਵੀ ਨਹੀਂ ਬਣਾਇਆ ਹਜੇ ਤੱਕ, ਬਣਾਉਣ ਦੀ ਇੱਛਾ ਜ਼ਰੂਰ ਆ ਪਿਛਲੇ ਛੇ ਸੱਤ ਸਾਲਾਂ ਤੋਂ, ਬਸ ਘੌਲ ਮਾਰੀ ਜਾਂਦੀ ਆ। ਪਰ ਤੁਸੀਂ ਤਾਂ ਬਾਈ ਜੱਗ ਜਹਾਨ ਦੀਆਂ ਜਾਣਦੇ ਹੋ, ਬਾਈ ਸਾਨੂੰ ਦੱਸ ਤਾਂ ਸਹੀ ਯਾਰ, ਕਿਵੇਂ ਚਾਹ ਕਿੱਥੋਂ ਬਣਦੀ ਹੈ, ਕੀ ਗੱਲ ਕਹਾਣੀ ਕੀ ਆ?
ਬਾਈ। ਜਿਹੜਾ ਚਾਹ ਦਾ ਸ਼ਬਦ ਹੈ ਨਾ, ਉਹ ਇੱਕ ਚੀਨੀ ਭਾਸ਼ਾ ਦੇ ਸ਼ਬਦ ਚਾਹ ਤੋਂ ਆਇਆ ਹੈ। ਚੀਨ ਦੇ ਜਿਹੜੇ ਲੋਕ ਹੈ ਉਹ ਅਰਾਊਂਡ ਅਬਾਊਟ ਦੋ ਹਜ਼ਾਰ ਸਾਲਾਂ ਤੋਂ ਚਾਹ ਦੀ ਜਿਹੜੀ ਹੈਗੀ ਹੈ ਕੰਜ਼ੰਪਸ਼ਨ ਜਾਂ ਚਾਹ ਪੀਂਦੇ ਆ ਰਹੇ ਹੈ। ਬਟ ਜੇ ਅੰਗਰੇਜ਼ਾਂ ਉਦੋਂ ਪਹਿਲਾਂ ਉਹ ਉਸ ਤੇ ਜਿਹੜੇ ਹੈਗੇ ਜਿਹੜੇ ਹਿਸਟਰੀ 'ਚ ਇਹ ਰਿਕਾਰਡਡ ਨਹੀਂ ਹੈ, ਬਟ ਹਾਂ ਉਸ ਦੋ ਹਜ਼ਾਰ ਸਾਲ ਤੱਕ ਦੀ ਕੰਜ਼ੰਪਸ਼ਨ ਜਿਹੜੀ ਹੈਗੀ ਆਪਾਂ ਨੂੰ ਹਿਸਟੋਰੀਕਲ ਰਿਕਾਰਡਸ 'ਚ ਮਿਲਦੀ ਹੈ।
ਤੇ ਉਹ ਤੋਂ ਪਹਿਲਾਂ ਉਹ ਵੀ ਨਹੀਂ ਪੀਂਦੇ ਸੀ?
ਪਹਿਲਾਂ ਚਾਹ ਬਾਈ ਪੀਂਦੇ ਨਹੀਂ ਸੀ, ਚਾਹ ਖਾਧੀ ਜਾਂਦੀ ਸੀਗੀ ਐਜ਼ ਜਿਵੇਂ ਆਪਾਂ ਤੁਲਸੀ ਦਾ ਪੱਤਾ ਤੋੜ ਕੇ ਖਾ ਲਈਏ ਜਾਂ ਕਿਸੇ ਹੋਰ ਤਰੀਕੇ ਨਾਲ ਪਾ ਲਈਏ। ਚਾਹ ਨੂੰ ਬਣਾ ਕੇ ਪੀਣਾ ਜਾਂ ਪਾਣੀ 'ਚ ਉਬਾਲ ਕੇ ਪੀਣਾ, ਇਹਦੇ ਪਿੱਛੇ ਵੀ ਇੱਕ ਕਹਾਣੀ ਹੈ ਜਿਹੜੀ ਅੱਜ ਚਾਹ ਬਣਾਉਣ ਦੀ ਜਿਹੜੀ ਹੈਗੀ ਹੈ ਤਰੀਕਾ ਹੈ ਉਹ ਚੀਨ ਨਾਲ ਕਿਵੇਂ ਜੁੜਿਆ ਉਹ ਦੱਸਦੀ ਹੈ, ਕਿਉਂਕਿ ਚੀਨ ਦੇ ਵਿੱਚ ਵਧੀਆ ਪਾਣੀ ਨਹੀਂ ਹੁੰਦਾ ਸੀ। ਚਲੋ ਆਪਾਂ ਉਹ ਛੱਡਦੇ ਹੋਏ,
ਮਤਲਬ ਚੀਨ 'ਚ ਵਧੀਆ ਪਾਣੀ ਨਹੀਂ ਸੀ ਤਾਂ
ਮਤਲਬ ਉਹ ਪਾਣੀ ਉਬਾਲਿਆ ਇਸ ਕਰਕੇ ਜਾਂਦਾ ਸੀ ਤਾਂ ਜੋ ਜਿਹੜੇ ਪਾਣੀ ਦੇ ਵਿੱਚ ਜੀਵਾਣੂ ਹੈ ਜਾਂ ਕੋਈ ਵੀ ਹੈ ਜਿਹੜੇ ਬਿਮਾਰੀ ਨਾ ਫੈਲਾਉਣ, ਤਾਂ ਜੋ ਉਬਾਲਿਆ ਜਾਂਦਾ ਸੀ, ਕਿਉਂਕਿ ਚੀਨ ਦੀ ਜਿਹੜੀ ਇਹ ਜੀਓਗ੍ਰਾਫੀਕਲੀ ਇਹ ਇੱਕ ਪ੍ਰੋਬਲਮ ਹੈ, ਤਾਂ ਉਹਦੀ ਜਿਹੜੀ ਹੈਗੀ ਉਹ ਰੀਤ ਤੁਰੀ ਆ ਰਹੀ ਹੈ। ਆਪਾਂ ਪੰਜਾਬ ਦੇ ਵਿੱਚ ਵੀ ਜਿੱਥੇ ਆਪਾਂ ਨੂੰ ਸਾਫ਼ ਪਾਣੀ ਮਿਲਦਾ ਹੈ,
ਨਹੀਂ? ਪਰ ਜੇ ਚਾਹ ਮਤਲਬ ਚਾਹ ਦੀਆਂ ਪੱਤੀਆਂ ਸੀ, ਚਲੋ ਜੇ ਉਹ ਨਾ ਉਬਾਲਦੇ ਫਿਰ ਉਹਨਾਂ ਦਾ ਉਹ ਕਿਵੇਂ ਨਿਕਲਦੀ ਆ ਵਿਚਲਾ ਅਰਕ ਕਿਵੇਂ ਨਿਕਲਦਾ?
ਹਾਂਜੀ ਬਾਈ ਜੀ, ਪਾਣੀ ਨੂੰ ਆਪਾਂ ਗਰਮ ਕਰ ਸਕਦੇ ਹਾਂ। ਇੱਕ ਉਬਾਲਣਾ ਇੱਕ ਬਹੁਤ ਹਾਈ ਲੈਵਲ ਤੇ ਆਪਾਂ ਟੈਂਪਰੇਚਰ ਲੈ ਜਾਂਦੇ ਹਾਂ, ਉਦੋਂ ਘੱਟ ਗਰਮ ਪਾਣੀ 'ਚ ਵੀ ਚਾਹ ਦਾ ਜਿਹੜਾ ਅਰਕ ਕੱਢਿਆ ਜਾ ਸਕਦਾ ਹੈ, ਉਹ ਡਿਜ਼ੋਲਵ ਆਊਟ ਹੋ ਜਾਂਦੀ ਹੈ।
ਚੱਲ ਜਦੋਂ ਹੁਣ ਪਾਣੀ ਤੱਤਾ ਧਰ ਲਿਆ, ਉਬਾਲਾ ਵੀ ਇੱਕ ਅੱਧਾ ਆਈ ਜਾਵੇ।
ਉਬਾਲਾ ਪਰ ਕਈ ਉਬਾਲੇ ਦਵਾਉਣਾ ਇਹ ਜਿਹੜਾ ਕੰਮ ਹੈ ਜਿਹੜਾ ਇਹ ਚੀਨੀਆਂ ਤੋਂ ਸ਼ੁਰੂ ਕੀਤਾ ਹੋਇਆ ਹੈ।
ਠੀਕ ਹੈ।
ਪਹਿਲਾਂ ਚਾਹ ਖਾਧੀ ਜਾਂਦੀ ਸੀ, ਹੌਲੀ ਹੌਲੀ ਉਸ ਨੂੰ ਨਿਚੋੜਾ ਆਪਾਂ ਜਿਹੜਾ ਕੱਢਣਾ ਸ਼ੁਰੂ, ਐਜ਼ ਏ ਮੈਡੀਸਨ ਪਲਾਂਟ ਸੀ ਇਹ।
ਮੈਡੀਸਨ
ਇਹਦਾ ਆਯੁਰਵੇਦ ਦੇ ਵਿੱਚ ਵੀ ਯੂਜ਼ ਆਉਂਦਾ, ਬਟ ਚਾਹ ਉਦੋਂ ਐਜ਼ ਏ ਸਿਲਕ ਰੂਟ ਦੇ ਥਰੂ ਐਜ਼ ਏ ਜਿਹਨੂੰ ਕਹਿੰਦੇ ਆਪਾਂ ਟ੍ਰੇਡੇਬਲ ਇੰਪੋਰਟਡ, ਮਤਲਬ ਜਿਹੜੀ ਹੈਗੀ ਹੈ ਚਾਹ ਦਾ ਪਾਇਆ ਜਾਂਦਾ। ਬਟ ਚਾਹ ਜਿਹੜੀ ਹੈਗੀ ਹੈ ਯੂਰਪ ਦੇ ਵਿੱਚ ਜੇ ਦੇਖੀਏ ਆਪਾਂ ਸੋਲਾਂ ਸੌ ਤੋਂ ਬਾਅਦ ਜਿਹੜੀ ਹੈਗੀ ਹੈ ਯੂਰਪ ਦਾ ਇਹ ਮੇਨ ਹਿੱਸਾ ਬਣਦੀ ਹੈ, ਜਿਹਨੂੰ ਆਪਾਂ ਚੀਨੀ ਡਰਿੰਕ ਕਹਿੰਦੇ ਆ। ਤੇ ਹੌਲੀ ਹੌਲੀ ਉਸ ਤੋਂ ਬਾਅਦ ਅੰਗਰੇਜ਼ ਜਿਹੜੇ ਹੈਗੇ ਆ ਆਪਾਂ ਨੂੰ ਇਹ ਇੰਡੀਆ ਦੇ ਵਿੱਚ ਇਹ ਚਾਹ ਨੂੰ ਲੈ ਕੇ ਆਉਂਦੇ ਆ। ਪਰ ਬਾਈ ਸੋਹਣੀ ਕਹਾਣੀ ਜਿਹੜੀ ਇੱਕ ਬਾਹਲੀ ਸੋਹਣੀ ਕਹਾਣੀ ਜਿਹੜੀ ਚਾਹ ਦੇ ਨਾਲ ਜੁੜੀ ਹੈ, ਉਹ ਹੈਗੀ ਹੈ ਪੋਰਤੁਗਲ ਦੀ ਰਾਣੀ ਸੀ ਜਿਹੜੀ ਇੱਕ ਪ੍ਰਿੰਸੈਸ ਸੀ। ਉਦੋਂ ਬਾਅਦ ਜਦੋਂ ਉਹ ਇੰਗਲੈਂਡ ਦੀ ਰਾਣੀ ਬਣਦੀ ਹੈ ਕੈਥਰੀਨ ਦੀ ਬਰਗੈਂਜ਼ਾ, ਜਦੋਂ ਕਿੰਗ ਨੂੰ ਵਿਆਹੀ ਜਾਂਦੀ ਹੈ ਤਾਂ ਉਹਨੂੰ ਬਾਈ ਜੀ ਦਾਜ ਦੇ ਵਿੱਚ ਨਾ ਚਾਹ ਦੀਆਂ ਬੋਰੀਆਂ ਦਿੱਤੀਆਂ ਜਾਂਦੀਆਂ। ਤੇ ਇਹ ਉਸ ਸਮੇਂ ਬਹੁਤ ਹੀ ਵੱਡਾ ਜਿਹੜਾ ਹੈਗਾ ਇੱਕ ਜਿਹਨੂੰ ਕਹੀਏ ਆਪਾਂ ਉਪਲਬਧੀ ਮੰਨੀ ਗਈ ਵੀ ਜਿਹੜੀ ਸਾਡੀ ਰਾਣੀ ਹੈ ਚਾਹ ਦੀਆਂ ਬੋਰੀਆਂ ਲੈ ਕੇ ਆਈ ਹੈ।
ਅਮਨ ਬਾਈ ਐਂ ਇਹੀ ਜਿਹੀ ਗੱਲ ਹੀ ਆ ਵੀ ਜਿਵੇਂ ਮੰਮੀ ਵਰਗੀਆਂ ਸੁਣਾਉਂਦੀਆਂ ਹੁੰਦੀਆਂ ਵੀ ਭਾਈ ਮੈਂ ਤਾਂ ਇੰਨੇ ਖੇਸ ਲੈ ਕੇ ਆਈ ਸੀ ਪੇਕਿਆਂ ਤੋਂ, ਹਨਾ, ਦਾਜ ਚ ਜਿਵੇਂ ਖੇਸ ਮਿਲਦੇ ਸੀ,
ਕਿਉਂਕਿ ਉਹਨੂੰ ਚੈਸਟ ਕਹਿੰਦੇ ਸੀ, ਟੀ ਚੈਸਟ, ਜਿਵੇਂ ਆਪਾਂ ਬੋਰੀਆਂ ਕਹਿੰਦੇ ਚਾਹ ਦੀਆਂ, ਤਾਂ ਉਹ ਬੋਰੀਆਂ ਦਿੱਤੀਆਂ ਜਾਂਦੀਆਂ। ਉਸ ਸਮੇਂ ਹੀ ਬੰਬੇ ਉਹਨੂੰ ਦਾਜ ਦਿੱਤਾ ਗਿਆ ਸੀ ਉਹੀ ਰਾਜੇ ਨੂੰ। ਇਹ ਸੇਮ ਦਹਾਜ ਦਾ ਦਹੇਜ ਦਾ ਹਿੱਸਾ ਹੀ ਸੀਗੇ ਡੌਰੀ ਦਾ, ਬੰਬੇ ਤੇ ਜਿਹੜੀ ਚਾਹ ਹੈ। ਉਸ ਤੋਂ ਬਾਅਦ ਇਹ ਇੰਗਲੈਂਡ ਦੇ ਵਿੱਚ ਐਜ਼ ਏ ਰਾਇਲ ਜਿਹਨੂੰ ਆਪਾਂ ਕਹੀਏ ਜਿਹੜੇ ਅਮੀਰਾਂ ਦੁਆਰਾ ਪੀਤੀ ਜਾਣ ਵਾਲੀ ਇੱਕ ਪਦਾਰਥ ਜਾਂ ਚਾਹ ਬਣੀ। ਹੌਲੀ ਹੌਲੀ ਤੁਹਾਨੂੰ ਪਤਾ ਹੀ ਹੈ ਐਲੀਟਸ ਨੂੰ ਜਾਂ ਅਮੀਰਾਂ ਨੂੰ ਕਾਪੀ ਕਰਦੇ ਕਰਦੇ ਮਿਡਲ ਕਲਾਸ ਜਿਹੜੀ ਉੱਭਰ ਰਹੀ ਸੀਗੀ ਉਹਨਾਂ ਨੂੰ ਵੀ ਇਹ ਸ਼ੌਂਕ ਪੈ ਗਿਆ। ਬਟ ਬਈ ਜਿਹੜੀ ਕਿ ਈਸਟ ਇੰਡੀਆ ਕੰਪਨੀ ਦਾ ਤੁਹਾਨੂੰ ਪਤਾ ਹੀ ਹੈ ਰਾਜ ਫੈਲ ਰਿਹਾ ਸੀਗਾ ਦੁਨੀਆ ਦੇ ਵਿੱਚ, ਇੱਕ ਅੰਪਾਇਰ ਬਿਲਡ ਹੋ ਰਿਹਾ ਸੀ। ਪਰ ਇੰਨੀ ਮੰਗ ਹੋਈ ਇੰਗਲੈਂਡ ਦੇ ਵਿੱਚ ਕਿ ਈਸਟ ਇੰਡੀਆ ਕੰਪਨੀ ਵੀ ਉਹ ਡਿਮਾਂਡ ਨੂੰ ਪੂਰਾ ਨਹੀਂ ਕਰ ਪਾਈ, ਤੇ ਇਹ ਪੂਰਾ ਕੀਤਾ ਡੱਚ ਨੇ। ਡੱਚ ਈਸਟ ਇੰਡੀਆ ਕੰਪਨੀ ਜਿਹਨੂੰ ਆਪਾਂ ਕਹੀਏ ਡੱਚ ਵਾਲਿਆਂ ਦੀ, ਨੀਦਰਲੈਂਡ ਦੀ, ਤਾਂ ਉਹਨਾਂ ਨੇ ਇਹ ਭਰਪਾਈ ਕੀਤੀ। ਉਹ ਜ਼ਿਆਦਾਤਰ ਚਾਹ ਸਮਗਲ ਹੁੰਦੀ ਸੀ, ਜਿਵੇਂ ਅੱਜ ਕੋਈ ਵੀ ਕੰਟਰਾਬੈਂਡ ਥਿੰਗ ਆਪਾਂ ਸਮਗਲ ਹੁੰਦੀ ਹੈ, ਜਿਵੇਂ ਕੋਈ ਵੀ ਨਸ਼ਾ ਦਾ ਪਦਾਰਥ ਲਾ ਲਓ, ਇਸ ਤਰੀਕੇ ਨਾਲ ਫੀਮ ਕਹਿ ਲਓ, ਹਾਂਜੀ,
ਜਿਵੇਂ ਆਪਣੇ ਫੀਮ ਕਹਿ ਲਓ, ਐਂ ਚਾਹ ਇਸ ਤਰ੍ਹਾਂ ਬਲੈਕ ਹੁੰਦੀ ਸੀ ਫਿਰ।
ਬਲੈਕ ਹੁੰਦੀ ਸੀ, ਡੱਚ ਕਰਦੇ ਸੀ, ਤੇ ਉਹ ਬਹੁਤ ਹੀ ਮੁਨਾਫੇ ਵਾਲਾ ਧੰਦਾ ਰਿਹਾ। ਤੇ ਉਹਦੇ ਪਿੱਛੇ ਇਹ ਜਿਹੜੀ ਕਿ ਐਂਗਲੋ ਡੱਚ ਵਾਰਸ ਦਾ ਵੀ ਮੁੱਦਾ ਆਉਂਦਾ ਵੀ ਉਹ ਦੋ ਧਿਰਾਂ ਲੜ ਰਹੀਆਂ ਵੀ ਤੂੰ ਸਾਡੀ ਮਾਰਕੀਟ 'ਚ ਚਾਹ ਨਾ ਵੇਚਣਾ, ਅਸੀਂ ਵੇਚਾਂਗੇ। ਮਤਲਬ ਇਹ ਮੁੱਦੇ ਦੇ ਉੱਤੇ ਇੱਕ ਲੜਾਈਆਂ ਵੀ ਹੁੰਦੀਆਂ ਦੋ ਅੰਪਾਇਰਾਂ ਦੇ ਵਿੱਚ, ਜਿਹਨੂੰ ਆਪਾਂ ਐਂਗਲੋ ਡੱਚ ਵਾਰਸ ਕਹਿੰਦੇ ਆ।
ਬਟ ਬਾਈ ਸੋਚਣ ਵਾਲੀ ਗੱਲ ਇਹ ਹੈ ਵੀ ਉਹਨਾਂ ਨੂੰ ਐਂ ਉਹ ਵਪਾਰ ਹੀ ਕਰਨਾ ਚਾਹੁੰਦੇ ਸੀ, ਚਾਹ ਦਾ ਬੂਝਾ ਕਿਹੋ ਜਿਹਾ ਹੁੰਦਾ ਜਾਂ ਚਾਹ ਦਾ ਪਲਾਂਟ ਕਿਹੋ ਜਿਹਾ ਉਹਨਾਂ ਨੂੰ ਪਤਾ ਹੀ ਨਹੀਂ ਸੀ, ਤੇ ਚਾਹ ਬਣਦੀ ਕਿਵੇਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ। ਈਵਨ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਉਸ ਸਮੇਂ 'ਚ ਵੀ ਗ੍ਰੀਨ ਟੀ ਤੇ ਬਲੈਕ ਟੀ ਸੇਮ ਹੁੰਦੀਆਂ ਕਿ ਅਲੱਗ-ਅਲੱਗ ਪਲਾਂਟ ਤੋਂ ਹੁੰਦੀਆਂ। ਮਤਲਬ ਇੰਨੀ ਕੁ ਜਿਹੜੀ ਹੈਗੀ ਹੈ ਬੋਟੈਨੀਕਲ ਇੰਟੈਲੀਜੈਂਸ ਜਿਹਨੂੰ ਆਪਾਂ ਕਹਿੰਦੇ ਆ, ਪੌਦਿਆਂ ਦੀ ਇੰਟੈਲੀਜੈਂਸ ਸੀਗੀ ਇਹ ਦੋਨੇ ਅੰਪਾਇਰਾਂ ਨੂੰ। ਪਰ ਬਾਈ ਜਿਹੜੀ ਕਹਾਣੀ ਸ਼ੁਰੂ ਹੁੰਦੀ ਹੈ ਉਹ ਜਦੋਂ ਅੰਗਰੇਜ਼ਾਂ ਦਾ ਰਾਜ ਇੱਥੇ ਸਥਾਪਿਤ ਹੁੰਦਾ ਹੈ ਤੇ ਅੰਗਰੇਜ਼ੇ ਦੇਖਦੇ ਆ ਕਿ ਸਾਰੀ ਜਿਹੜੀ ਮੋਨੋਪੋਲੀ ਹੈ ਚੀਨ ਦੀ ਹੈ, ਤੇ ਚੀਨ ਉਹਨਾਂ ਤੋਂ ਵਾਪਸ ਕੁਝ ਨਹੀਂ ਲੈਂਦਾ ਸੀ। ਚੀਨ ਕਹਿੰਦਾ ਸੀ ਸਾਨੂੰ ਸਿਲਵਰ ਦੇ ਕੇ ਜਾਓ ਤੇ ਤੁਸੀਂ ਚਾਹ ਲੈ ਕੇ ਜਾਓ। ਇਸੇ ਹੀ ਸਿਲਸਿਲੇ ਦੇ ਵਿੱਚ ਅਫੀਮ ਜਿਹੜੀ ਭਾਰਤ ਦੇ ਵਿੱਚ ਈਸਟ ਇੰਡੀਆ 'ਚ ਉਗਾਈ ਗਈ ਵੀ ਚਾਹ ਦੀ ਭਰਪਾਈ ਨੂੰ ਕਰਨ ਵਾਸਤੇ ਵੀ ਸਾਡਾ ਸਿਲਵਰ ਨਾ ਜਾਵੇ, ਸਿਲਵਰ ਦੀ ਜਿਹੜੀ ਹੈਗੀ ਹੈ ਸਿੰਕ ਇੰਨਾ ਹੋ ਰਿਹਾ ਚੀਨ ਦੇ ਵਿੱਚ, ਉਹਨੂੰ ਕਾਊਂਟਰ ਕਰਨ ਲਈ ਅਫੀਮ ਉਗਾਈ ਗਈ ਤੇ ਚੀਨੀਆਂ ਨੂੰ ਅਫੀਮ ਦੇ ਆਦੀ ਬਣਾਇਆ ਗਿਆ। ਉਸ ਤੋਂ ਬਾਅਦ ਬਈ ਹੁੰਦਾ ਕੀ ਹੈ ਵੀ ਇਸ ਸਮੇਂ ਦੇ ਵਿੱਚ ਅੰਗਰੇਜ਼ ਇਹ ਵੀ ਸੋਚਣ ਲੱਗੇ ਵੀ ਇੰਟੈਲੀਜੈਂਸ ਦੇ ਵਿੱਚ ਅਠਾਰਾਂ ਸੌ ਅਠੱਤਰ ਜੇ ਮੈਂ ਜੇ ਸਹੀ ਸਾਲ ਨੂੰ ਵਰਤਾਂ ਤਾਂ ਉਹ ਕਹਿੰਦੇ ਵੀ ਉਹਨਾਂ ਦਾ ਇਹ ਮਤਲਬ ਆਇਆ ਦਿਮਾਗ ਦੇ ਵਿੱਚ ਵੀ ਜਿਹੜੀ ਚਾਹ ਬਣਦੀ ਕਿਵੇਂ ਹੈ
ਸਤਾਰਾਂ ਸੌ ਅਠਾਸੀ ਚ।
ਸਤਾਰਾਂ ਸੌ ਅਠਾਸੀ ਚ ਜੀ ਸਪੈਸੀਫਿਕਲੀ। ਤਾਂ ਉਹ ਇਹ ਸੋਚਣ ਲੱਗੇ ਵੀ ਕਿਸੇ ਤਰੀਕੇ ਨਾਲ ਆਪਾਂ ਇਹ ਜਾਣ ਲਈਏ ਵੀ ਚਾਹ ਬਣਦੀ ਕਿਵੇਂ ਹੈ ਪੌਦੇ ਦੇ ਉੱਤੋਂ, ਤਾਂ ਪ੍ਰੋਡਕਸ਼ਨ 'ਚ ਤੁਸੀਂ ਸੋਚੋ ਵੀ ਕਿੰਨਾ ਜ਼ਿਆਦਾ ਪ੍ਰੋਫਿਟੇਬਲ ਬਿਜ਼ਨਸ ਹੋਊਗਾ। ਤੇ ਤੁਹਾਨੂੰ ਪਤਾ ਹੀ ਹੈ ਵੀ ਈਸਟ ਇੰਡੀਆ ਕੰਪਨੀ ਪ੍ਰੋਫਿਟ ਦੀ ਕੰਪਨੀ ਸੀ, ਉਹਨਾਂ ਨੂੰ ਐਂ ਸੀ ਵੀ ਅਸੀਂ ਇੰਪਾਇਰ ਬਿਲਡ ਅਪ ਕਰੀਏ। ਤਾਂ ਬਈ ਉਹਨਾਂ ਨੇ ਅਠਾਰਾਂ ਸਤਾਰਾਂ ਸੌ ਅਠਾਸੀ ਤੋਂ ਲੈ ਕੇ ਔਨਵਰਡਸ ਕਈ ਸਾਲਾਂ 'ਚ, ਜਿਵੇਂ ਅਠਾਰਾਂ ਸੌ ਬਾਰਾਂ, ਅਠਾਰਾਂ ਸੌ ਬੱਤੀ, ਅਠਾਰਾਂ ਸੌ ਤੇਤੀ, ਅਠਾਰਾਂ ਸੌ ਚੌਂਤੀ, ਅਠਾਰਾਂ ਸੌ ਬਿਆਲੀ, ਅਠਾਰਾਂ ਸੌ ਤਰਤਾਲੀ, ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਵੀ ਕਿਸੇ ਤਰੀਕੇ ਨਾਲ ਸਾਨੂੰ ਚਾਹ ਦੇ ਬੀਜ ਮਿਲ ਜਾਣ ਜਾਂ ਚਾਹ ਦੇ ਸੈਪਲਿੰਗਸ ਜਿਹਨੂੰ ਕਹਿੰਦੇ ਬੂਝੇ ਮਿਲ ਜਾਣ ਤੇ ਅਸੀਂ ਕਿਤੇ ਹੋਰ ਉਗਾ ਲਈਏ ਤੇ ਇਹਦੀ ਸਾਰੀ ਪ੍ਰੋਡਕਸ਼ਨ ਲਾਈਨ ਹੀ ਅਸੀਂ ਜਿਵੇਂ ਕੰਟਰੋਲ ਕਰ ਲਈਏ। ਜਿਵੇਂ ਅਕਸਰ ਹੁੰਦਾ ਨਾ ਵੀ ਜਿਹੜੇ ਕਾਰਪੋਰੇਟਸ ਹੁੰਦੀਆਂ ਜਾਂ ਕੰਪਨੀਆਂ ਹੁੰਦੀਆਂ ਉਹਨਾਂ ਨੂੰ ਐ ਹੁੰਦਾ ਵੀ ਅਸੀਂ ਪ੍ਰੋਡਕਸ਼ਨ 'ਚ ਕੰਟਰੋਲ ਕਰ ਲਈਏ, ਮੋਨੋਪੋਲੀ ਕ੍ਰੀਏਟ ਕਰ ਲਈਏ। ਵਪਾਰ ਤੇ ਤਾਂ ਮੋਨੋਪੋਲੀ ਸੀਗੀ ਬਟ ਪ੍ਰੋਡਕਸ਼ਨ ਤੇ ਮੋਨੋਪੋਲੀ ਉਹਨਾਂ ਦੀ ਨਹੀਂ ਸੀ। ਤਾਂ ਉਸ ਸਿਲਸਿਲੇ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਿਹਨੂੰ ਕਹਿੰਦੇ ਵੀ ਬਹੁਤ ਸੰਗਲ ਤੜਾਏ, ਬਟ ਇਹਨਾਂ ਤੋਂ ਉਹ ਚੀਜ਼ ਆਈ ਨਹੀਂ। ਇੱਕ ਬੰਦਾ ਬਾਈ ਜੀ ਸਕਾਟਲੈਂਡ ਦਾ ਹਾਰਟੀਕਲਚਰਿਸਟ, ਜਿਹਨੂੰ ਆਪਾਂ ਕਹਿੰਦੇ ਜੀਵ ਵਿਗਿਆਨੀ ਜਾਂ ਜਿਹਨੂੰ ਪੌਦਿਆਂ ਦਾ ਵਿਗਿਆਨੀ ਆਪਾਂ ਕਹਿ ਸਕਦੇ ਹਾਂ, ਉਹ ਵੈਸੇ ਹੀ ਘੁੰਮਦਾ ਫਿਰਦਾ ਸੀਗਾ। ਉਹਦਾ ਨਾਂ ਸੀ ਰੋਬਰਟ ਫੋਰਚੂਨ। ਤੁਹਾਨੂੰ ਪਤਾ ਹੀ ਹੈ ਫੋਰਚੂਨ ਦਾ ਮਤਲਬ ਹੁੰਦਾ ਕਿਸਮਤ, ਤੇ ਪਤਾ ਨਹੀਂ ਉਹਦੀ ਕਿਸਮਤ ਈਸਟ ਇੰਡੀਆ ਕੰਪਨੀ ਨੇ ਬਦਲੀ ਜਾਂ ਈਸਟ ਇੰਡੀਆ ਕੰਪਨੀ ਦੀ ਕਿਸਮਤ ਰੋਬਰਟ ਫੋਰਚੂਨ ਨੇ ਬਦਲੀ। ਉਹ ਬੰਦੇ ਦਾ ਮੇਲ ਹੁੰਦਾ ਇੱਕ ਨਾ ਇੱਕ ਕੰਪਨੀ ਦੇ ਹੀ ਬੰਦੇ ਨਾਲ, ਉਹ ਇੱਕ ਕਿਤਾਬ ਲਿਖਦਾ ਥ੍ਰੀ ਇਅਰਸ ਵਾਂਡਰਿੰਗ। ਉਹ ਕਿਤਾਬ ਵੈਸੇ ਤਾਂ ਚੱਲੀ ਨਹੀਂ, ਬਟ ਉਹ ਕੰਪਨੀ ਦੇ ਇੱਕ ਬੰਦੇ ਨੇ ਪੜ੍ਹ ਲਈ ਵੀ ਅੱਛਾ ਵੀ ਇਹ ਬੰਦਾ ਨਾਰਥ ਚਾਈਨਾ ਦੇ ਵਿੱਚ ਘੁੰਮਦਾ ਫਿਰਦਾ। ਤਾਂ ਉਹਨੇ ਇਹਨੂੰ ਸੰਪਰਕ ਕੀਤਾ ਗਿਆ ਰੋਬਰਟ ਫੋਰਚੂਨ ਨੂੰ ਵੀ ਬਈ ਤੂੰ ਲਿਆ ਵੀ ਪਤਾ ਕਰ ਵੀ ਚਾਹ ਯਾਰ ਬਣਦੀ ਕਿਵੇਂ ਹੈ, ਕਿਉਂਕਿ ਸਾਨੂੰ ਤਾਂ ਇਹ ਨਹੀਂ ਪਤਾ ਵੀ ਚਾਹ ਦੇ ਬੂਝੇ ਕਿਹੋ ਜਿਹੇ ਹੁੰਦੇ ਆ। ਤਾਂ ਬਾਈ ਜੀ ਉਹ ਬੰਦਾ ਗਾਹਾਂ ਜਿਹੜੀ ਕਹਾਣੀ ਨੂੰ ਲੈ ਕੇ ਜਾਂਦਾ ਜਿਹਨੂੰ ਦੁਨੀਆ ਦਾ ਗ੍ਰੇਟ ਟੀ ਹੀਸਟ ਜਾਂ ਦੁਨੀਆ ਦੀ ਤੁਸੀਂ ਕਹਿ ਲਓ ਪੰਜਾਬੀ ਦੇ ਵਿੱਚ ਵੀ ਸਭ ਤੋਂ ਵੱਡੀ ਚਾਹ ਦੀ ਚੋਰੀ ਜਿਹੜੀ ਅੱਜ ਆਪਾਂ ਆਪਾਂ ਵੀ ਉਹਨੂੰ ਕੰਜ਼ਿਊਮ
ਦੁਨੀਆ ਦੀ ਸਭ ਤੋਂ ਵੱਡੀ ਚਾਹ ਦੀ ਚੋਰੀ ਨਾ ਕਹੋ, ਦੁਨੀਆ ਦੀ ਸਭ ਤੋਂ ਵੱਡੀ ਚੋਰੀ ਸੀ।
ਚੋਰੀ ਸੀ,
ਚਾਹ ਦੀ ਚੋਰੀ ਤਾਂ ਫਿਰ ਚਾਹਾਂ 'ਚ ਹੀ ਹੋਈ ਨਾ, ਵੀ ਭਾਈ ਚਾਹ ਦੀ ਕਿਸੇ ਨੇ ਹੋਰ ਕਿਸੇ ਨੇ ਕਰੀ ਆ।
ਚਾਹਾਂ 'ਚ ਹੀ ਹੋ ਗਈ। ਹਾਂ
ਐਡੀ ਕਿਹੜੀ ਚੋਰੀ ਹੈ ਜਿਹੜੀ ਇਸ ਤੋਂ ਵੱਡੀ ਸੀ?
ਇਸ ਤੋਂ ਵੱਡੀ ਕੋਈ ਚੋਰੀ ਨਹੀਂ ਹੋਣੀ, ਕਿਉਂਕਿ ਜਿੱਡੀ ਇੰਡਸਟਰੀ ਇਹਨੇ ਪੈਦਾ ਕੀਤੀ ਉਹ ਇੰਟੈਲੀਜੈਂਸ ਨੇ। ਉਹ ਬਾਈ ਜੀ ਜਿਹੜਾ ਰਾਬਰਟ ਫੋਰਚੂਨ ਨਾਂ ਦਾ ਬੰਦਾ ਇੱਕ ਵੈਂਗ ਚੀਨੀ ਬੰਦੇ ਨੂੰ ਲੈ ਕੇ ਚੀਨ ਦੀ ਭੇਸਭੂਸ਼ਾ ਸਿੱਖ ਕੇ ਜਾਂ ਭੇਸਭੂਸ਼ਾ ਅਪਣਾ ਕੇ ਚੀਨੀ ਭਾਸ਼ਾ ਸਿੱਖ ਕੇ ਤਿੰਨ ਮਹੀਨੇ ਤੁਰ ਕੇ ਪੈਦਲ ਜਾਂਦਾ ਉਹ ਜਿੱਥੇ ਚਾਹ ਬਣਦੀ ਹੈ। ਦੋ ਖਿੱਤੇ ਹੈ ਚੀਨ ਦੇ, ਨਾਰਥ ਚੀਨ ਦੇ, ਜਿੱਥੇ ਚਾਹ ਦੀਆਂ ਪਲਾਂਟੇਸ਼ਨਸ ਜਾਂ ਚਾਹ ਬਣਾਈ ਜਾਂਦੀ ਹੈ। ਉਹ ਜਾ ਕੇ ਇਹ ਸਾਰਾ ਕੁਝ ਇਕੱਠਾ ਕਰਕੇ ਲਿਆਉਂਦਾ ਤੇ ਉਹ ਦਸ ਹਜ਼ਾਰ ਸੀਡਸ ਤੇ ਤੇਰਾਂ ਹਜ਼ਾਰ ਸੈਪਲਿੰਗਸ, ਜਿਹਨੂੰ ਆਪਾਂ ਬੂਝੇ ਹੈ, ਜਿਉਂਦੇ ਕੰਚ ਦੇ ਭਾਂਡਿਆਂ ਦੇ ਵਿੱਚ ਚੋਰੀਓਂ ਪਾ ਕੇ ਲਿਆਉਂਦਾ ਹਾਂਗਕਾਂਗ, ਤੇ ਹਾਂਗਕਾਂਗ ਤੋਂ ਉਹ ਸਮਗਲ ਇੱਕ ਤਰੀਕੇ ਨਾਲ ਕਹੀਏ ਆਪਾਂ, ਉਹ ਦਿੱਲੀ ਤੱਕ ਲੈ ਕੇ ਆਉਂਦਾ। ਤੇ ਉਸ ਤੋਂ ਬਾਅਦ ਜਿਹੜੀ ਕਹਾਣੀ ਹੈ ਬਾਈ ਇਹ ਸ਼ੁਰੂ ਹੁੰਦੀ ਹੈ ਵੀ ਈਸਟ ਇੰਡੀਆ ਦੇ ਵਿੱਚ ਚਾਹ ਦੀਆਂ ਪਲਾਂਟੇਸ਼ਨਸ, ਜਿਹਨੂੰ ਆਪਾਂ ਦਾਰਜਲਿੰਗ ਚੀ ਕਹਿ ਦਿੰਦੇ ਟੀ ਕਹਿ ਦਿੰਦੇ ਹਾਂ, ਜਾਂ ਆਪਾਂ ਜਿੰਨੇ ਵੀ ਹਿਮਾਲਯਨ ਟੀ ਕਹਿ ਦਿੰਦੇ ਹਾਂ, ਜਾਂ ਨਾਰਥ ਈਸਟ 'ਚ ਈਸਟ 'ਚ ਕਹਿ ਦਿੰਦੇ ਹਾਂ, ਉਹ ਸ਼ੁਰੂ ਹੁੰਦੀ ਹੈ ਬਾਈ ਜੀ ਇੱਥੋਂ। ਇੱਥੋਂ ਜਿਹੜੀ ਇੰਡਸਟਰੀ ਹੈ ਉਹ ਚੋਰੀ ਦੇ ਸੀਡਸ ਤੇ ਚੋਰੀ ਦੀਆਂ ਸੈਪਲਿੰਗਸ ਤੋਂ ਚੱਲੀ।
ਭਾਰਤ ਆ ਗਏ।
ਭਾਰਤ ਆ ਗਏ ਬਾਈ।
ਮੈਂ ਸ਼ੁਰੂ ਕਰਾਂ ਹੁਣ ਕਹਾਣੀ?
ਹਾਂਜੀ।
ਹੁਣ ਚਾਹ ਪਹੁੰਚ ਜਾਂਦੀ ਆ। ਪਹਿਲਾਂ ਤਾਂ ਮੈਂ ਦੱਸਦਾ ਵੀ ਆਹ ਮੈਂ ਤਾਂ ਰੱਖਿਆ ਵਾ ਵੀ ਮੈਂ ਕੋਈ ਚੀਜ਼ ਭੁੱਲ ਨਾ ਜਾਵਾਂ, ਕਾਫੀ ਹੈ ਮੁੱਦਾ। ਤਾਂ ਹੁਣ ਭਾਰਤ ਦੇ ਵਿੱਚ ਚਾਹ ਦੇ ਬੂਟੇ ਪਹੁੰਚ ਜਾਂਦੇ ਆ। ਭਾਰਤ 'ਚ ਚਾਹ ਪਹਿਲਾਂ ਵੀ ਉੱਗਰਦੀ ਸੀ। ਅਸਾਮ ਦੇ ਇੱਕ ਕਬੀਲਾ, ਸ਼ਿੰਗਪੋ ਨਾਂ ਦਾ ਕਬੀਲਾ, ਪਹਿਲਾਂ ਹੀ ਚਾਹ ਉਗਾ ਰਿਹਾ ਸੀ। ਜੰਗਲੀ ਉਹਨੂੰ ਚਾਹ ਕਹਿ ਸਕਦੇ ਹੋ ਤੁਸੀਂ, ਉਹ ਪਹਿਲਾਂ ਹੀ ਉਗਾ ਰਹੇ ਸੀ। ਪਰ ਜਦੋਂ ਇਹਨਾਂ ਕੋਲੇ ਬੂਟੇ ਆ ਗਏ ਅੰਗਰੇਜ਼ਾਂ ਕੋਲੇ, ਤਾਂ ਇਹਨਾਂ ਨੇ ਫਿਰ ਵੱਡੀ ਮਾਤਰਾ ਦੇ ਵਿੱਚ ਚਾਹ ਉਗਾਉਣੀ ਸ਼ੁਰੂ ਕੀਤੀ। ਹਿਮਾਚਲ ਦੇ ਵਿੱਚ ਵੀ ਪ੍ਰਯੋਗ ਕੀਤੇ, ਅਸਾਮ ਤੇ ਸਾਊਥ ਦੇ ਵਿੱਚ ਤਾਮਿਲਨਾਡੂ ਦੇ ਪਹਾੜਾਂ ਦੇ ਉੱਤੇ ਵੀ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਤੇ ਸ਼ੁਰੂ ਹੁੰਦਾ ਸਫ਼ਰ ਭਾਰਤ ਦੀ ਚਾਹ ਦਾ। ਅੰਗਰੇਜ਼ਾਂ ਦੇ ਹੱਥ 'ਚ ਹੁਣ ਉਹ ਫਾਰਮੂਲਾ ਲੱਗ ਗਿਆ ਸੀ ਜਿਹਦੇ ਨਾਲ ਉਹ ਚੀਨ ਨੂੰ ਟੱਕਰ ਦੇ ਸਕਦੇ ਸੀ। ਭਾਰਤ ਦਾ ਵਾਤਾਵਰਨ ਬਹੁਤ ਸਹੀ ਸੀ ਚਾਹ ਦੇ ਲਈ। ਹਾਲਾਤ ਇਹ ਬਣੇ ਕਿ ਅੰਗਰੇਜ਼ਾਂ ਨੇ ਚਾਹ ਉਗਾਈ ਤੇ ਪੂਰੀ ਦੁਨੀਆ ਦੇ ਵਿੱਚ ਵੇਚਣੀ ਸ਼ੁਰੂ ਕਰਤੀ। ਪਰ ਜਦੋਂ ਚਾਹ ਵੇਚ ਰਹੇ ਸੀ, ਸ਼ੁਰੂ ਹੁੰਦੀ ਹੈ ਚਾਹ ਵੇਚਣੀ ਭਾਰਤ ਦੀ, ਅੰਗਰੇਜ਼ਾਂ ਲਈ ਬਹੁਤ ਜ਼ਰੂਰੀ ਸੀ ਕਿ ਯੂਰਪ ਦੇ ਅੰਦਰ ਪੱਛਮ ਦੇ ਮੁਲਕਾਂ 'ਚ ਜਿਹੜਾ ਉਹਨਾਂ ਨੂੰ ਚਾਅ ਚੜ੍ਹਿਆ ਵਾ ਸੀਗਾ ਨਾ ਚੀਨ ਦੀ ਚਾਹ ਪੀਣ ਦਾ, ਉਹ ਬੁਖਾਰ ਲਾਹੁਣਾ ਬਹੁਤ ਜ਼ਰੂਰੀ ਸੀ। ਤੇ ਉਸ ਬੁਖਾਰ ਨੂੰ ਲਾਹੁਣ ਖਾਤਰ ਅੰਗਰੇਜ਼ਾਂ ਨੇ ਬਹੁਤ ਸਾਰੀਆਂ ਅਫਵਾਹਾਂ ਫੈਲਾਈਆਂ। ਇੱਕ ਅਫਵਾਹ ਸੀ ਵੀ ਚੀਨ ਵਾਲੇ ਤਾਂ ਜੀ ਚਾਹ ਦੇ ਵਿੱਚ ਡਾਈ ਪਾਉਂਦੇ ਆ, ਇਹ ਜ਼ਹਿਰੀਲੀ ਚੀਜ਼ ਪਾਉਂਦੇ ਆ। ਬਹੁਤ ਕੋਸ਼ਿਸ਼ਾਂ ਹੋਈਆਂ ਤੇ ਦੱਸਿਆ ਗਿਆ ਇਹਦਾ ਵਿਕਲਪ ਇੱਕ ਆ, ਇੰਡੀਅਨ ਟੀ। ਉਸ ਵੇਲੇ ਭਾਰਤੀ ਚਾਹ, ਇੰਡੀਅਨ ਟੀ ਦਾ ਮਤਲਬ ਈਸਟ ਇੰਡੀਆ ਕੰਪਨੀ ਹੀ ਸੀ, ਕਿਉਂਕਿ ਉਹ ਸਾਡੇ ਤੇ ਰੂਲ ਕਰ ਰਹੇ ਸੀ, ਜਾਂ ਕਹਿ ਲਓ ਅੰਗਰੇਜ਼ ਹੀ ਸੀ ਇਸ ਦਾ ਮਤਲਬ, ਕਿਉਂਕਿ ਉਹਨਾਂ ਕੋਲੇ ਹੀ ਸਾਰਾ ਕੁਝ ਸੀਗਾ। ਤਾਂ ਇਹ ਚੀਜ਼ਾਂ ਉੱਥੋਂ ਸ਼ੁਰੂ ਹੁੰਦੀਆਂ, ਸਭ ਕੁਝ ਸਹੀ ਚੱਲਦਾ ਹੈ। ਭਾਰਤ ਸਮਾਂ ਪਾ ਕੇ ਚੀਨ ਤੋਂ ਬਾਅਦ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਐਕਸਪੋਰਟਰ ਬਣ ਜਾਂਦਾ ਹੈ, ਚਾਹ ਬਾਹਰ ਭੇਜਣ ਵਾਲਾ ਦੇਸ਼ ਬਣ ਜਾਂਦਾ ਹੈ। ਪਰ ਉਹ ਕਹਿੰਦੇ ਆ ਨਾ ਵੀ ਚੰਗੇ ਦਿਨਾਂ ਦੀ ਵੀ ਇੱਕ ਮਾੜੀ ਗੱਲ ਹੁੰਦੀ ਆ, ਇਹ ਸਦਾ ਨਹੀਂ ਰਹਿੰਦੇ, ਤੇ ਮਾੜੇ ਦਿਨਾਂ ਦੀ ਇੱਕ ਚੰਗੀ ਗੱਲ ਹੁੰਦੀ ਆ, ਰਹਿੰਦੇ ਇਹ ਵੀ ਸਦਾ ਨਹੀਂ।
ਤਾਂ ਈਸਟ ਇੰਡੀਆ ਕੰਪਨੀ ਦੇ ਚੰਗੇ ਦਿਨ ਥੱਲੇ ਜਾਂਦੇ ਆ ਜਦੋਂ ਸ਼ੁਰੂ ਹੁੰਦੀ ਹੈ ਵੀਹਵੀਂ ਸਦੀ, ਉੱਨੀ ਸੌ ਤੋਂ ਬਾਅਦ ਵਾਲਾ ਦੌਰ। ਪੱਛਮ ਯੁੱਧ ਲੜਦਾ, ਵਿਸ਼ਵ ਜੰਗ, ਪਹਿਲੀ ਵਿਸ਼ਵ ਜੰਗ ਲੜਦਾ ਤੇ ਗ੍ਰੇਟ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ, ਜਾਣੀ ਕਿ ਬਹੁਤ ਵੱਡੀ ਆਰਥਿਕ ਮੰਦੀ, ਲੋਕਾਂ ਕੋਲੇ ਪੈਸਾ ਹੀ ਨਹੀਂ ਬਚਦਾ। ਹੁਣ ਅੰਗਰੇਜ਼ ਚਾਹ ਤਾਂ ਉਗਾ ਰਹੇ ਆ, ਚਾਹ ਉਹਨਾਂ ਕੋਲੇ ਤਿਆਰ ਹੋ ਰਹੀ ਆ, ਪਰ ਉਹਨਾਂ ਕੋਲੇ ਵੇਚਣ ਵਾਲੀ ਮੰਡੀ ਨਹੀਂ ਬਚੀ। ਤੇ ਉਹ ਤੋਂ ਪਹਿਲਾਂ ਭਾਰਤ ਦੇ ਵਿੱਚ ਉਹ ਚਾਹ ਜ਼ਿਆਦਾ ਨਾ ਵੇਚਣ 'ਚ ਇੰਟਰਸਟਡ ਹੀ ਨਹੀਂ ਸੀਗੇ, ਕਿਉਂਕਿ ਉਹਨਾਂ ਦੀ ਮੰਡੀ ਤਾਂ ਯੂਰਪ ਸੀ, ਪੱਛਮ ਸੀ। ਫਿਰ ਉਹਨਾਂ ਦਾ ਧਿਆਨ ਜਾਂਦਾ ਵੀ ਜੇ ਉੱਥੇ ਨਹੀਂ ਵਿਕਦੀ, ਇਹ ਭਾਰਤ 'ਚ ਵੇਚ ਗਏ। ਤੇ ਭਾਰਤ 'ਚ ਵੇਚਣ ਵਾਸਤੇ ਅੰਗਰੇਜ਼ ਬਹੁਤ ਕੁਝ ਕਰਦੇ ਆ। ਬੰਗਾਲੀ ਇਤਿਹਾਸਕਾਰ ਗੌਤਮ, ਮੈਂ ਮਾਫੀ ਚਾਹੁੰਦਾ ਮੈਂ ਨਾਂ ਨਾ ਗਲਤ ਲੈ ਦਾਂ, ਕਈ ਵਾਰੀ ਕੀ ਹੁੰਦਾ ਜਦੋਂ ਆਪਾਂ ਪੰਜਾਬੀ ਬੰਦੇ ਆ, ਆਪਾਂ ਨੂੰ ਨਾ ਹੋਰ ਭਾਸ਼ਾਵਾਂ ਦੇ ਨਾਵਾਂ 'ਚ ਕਈ ਵਾਰੀ ਹੁੰਦਾ। ਹਾਂ, ਗੌਤਮ ਭੱਦਰਾ ਉਹ ਉੱਨੀ ਸੌ ਅੱਸੀ ਦੇ ਵਿੱਚ ਲਿਖਦੇ ਆ, ਕਹਿੰਦੇ ਵੀ ਭਾਰਤ ਦੇ ਵਿੱਚ ਜਿੰਨਾ ਲੋਕਾਂ ਨੂੰ ਚਾਹ ਪੀਣ ਦਾ ਚਾਅ ਚੜਿਆ ਵਾ ਸੀ, ਉਦੋਂ ਕਿਤੇ ਜ਼ਿਆਦਾ ਲੋਕ ਚਾਹ ਦਾ ਵਿਰੋਧ ਵੀ ਕਰਦੇ ਸੀ। ਜਾਣੀ ਭਾਰਤ ਦੇ ਵਿੱਚ ਲੋਕ ਚਾਹ ਨੂੰ ਕੋਈ ਬਹੁਤਾ ਪਸੰਦ ਨਹੀਂ ਸੀ ਕਰਦੇ, ਪਰ ਅੰਗਰੇਜ਼ਾਂ ਦੇ ਹਿੱਤ। ਹੁਣ ਅੰਗਰੇਜ਼ ਤਾਂ ਵਪਾਰੀ ਸੀ, ਉਹ ਜਿਵੇਂ ਕਹਿੰਦੇ ਆ ਨਾ ਪੰਜਾਬੀਆਂ 'ਚ ਵੀ ਲਾਗੀਆਂ ਨੇ ਤਾਂ ਲਾਗ ਲੈਣਾ ਭਾਵੇਂ ਜਾਂਦੀ ਰੰਡੀ ਹੋ ਜੇ। ਉਹਨਾਂ ਨੂੰ ਕੋਈ ਮਤਲਬ ਨਹੀਂ ਸੀ ਭਾਰਤ ਤੇ ਯੂਰਪ ਤੱਕ, ਉਹ ਸਿਰਫ ਪੈਸਾ ਕਮਾਉਣਾ ਚਾਹੁੰਦੇ ਸੀ। ਜੇ ਅੰਗਰੇਜ਼ਾਂ ਨੂੰ ਲਈ ਪੱਛਮ ਦੀ ਮੰਡੀ ਦੇ ਰਾਹ ਬੰਦ ਹੋਏ ਤਾਂ ਉਹਨਾਂ ਨੇ ਭਾਰਤ ਦੀ ਮੰਡੀ ਨੂੰ ਹੋਰ ਵੱਡਾ ਕਰਨ ਦੀ ਕੋਸ਼ਿਸ਼ ਕਰੀ। ਜਿੱਥੇ ਜਿੱਥੇ ਰੇਲ ਗਈ, ਜਿੱਥੇ ਜਿੱਥੇ ਰੇਲਵੇ ਸਟੇਸ਼ਨ ਸੀ, ਉਹਨਾਂ ਨੇ ਚਾਹ ਦੀਆਂ ਸਟਾਲਾਂ ਲਾਈਆਂ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ, ਹਿੰਦੁਸਤਾਨੀਆਂ ਨੂੰ ਚਾਹ ਦੇ ਮੁਰੀਦ ਬਣਾਉਣ ਦੀ ਖਾਤਰ ਉਹਨਾਂ ਨੇ ਚਾਹ ਮੁਫਤ 'ਚ ਵੀ ਵੰਡੀ ਆ ਤੇ ਇੰਨੇ ਘੱਟ ਕੀਮਤ ਤੇ ਵੰਡੀ ਆ, ਜੇ ਪੈਸੇ ਵੀ ਲਏ ਆ ਪਰ ਕਿਸੇ ਢੰਗ ਨਾਲ ਬਸ ਆਦੀ ਬਣਾਉਣਾ ਸੀ। ਤਾਂ ਜਿਹੜੀਆਂ ਚਾਹ ਦੀਆਂ ਸਟਾਲਾਂ ਇਹ ਸ਼ੁਰੂ ਹੁੰਦੀਆਂ ਰੇਲਵੇ ਸਟੇਸ਼ਨਾਂ ਤੋਂ, ਭਾਰਤ ਦੀ ਜੀਵਨ ਜਾਂਚ ਦਾ ਇੱਕ ਅਹਿਮ ਹਿੱਸਾ ਬਣਾਉਣ ਦੇ ਲਈ ਉਹ ਕੋਸ਼ਿਸ਼ਾਂ ਕਰਦੇ ਆ। ਦੂਸਰੇ ਢੰਗ ਦੀ ਕੋਸ਼ਿਸ਼ ਕੀ ਕਰਦੇ ਆ? ਉਹ ਮਸ਼ਹੂਰੀ ਕਰਦੇ ਆ। ਜਿਵੇਂ ਮਸ਼ਹੂਰੀ ਨਹੀਂ ਆਪਾਂ ਪ੍ਰਚਾਰ ਦੇਖਦੇ ਆ ਅੱਜ ਕੱਲ੍ਹ, ਪ੍ਰਚਾਰ ਕਰਦੇ ਆ। ਅੰਗਰੇਜ਼ਾਂ ਨੂੰ ਲੱਗਿਆ, ਉਹਨਾਂ ਨੇ ਪਹਿਲੇ ਸਾਲਾਂ 'ਚ ਜਿਹੜੀ ਮਸ਼ਹੂਰੀ ਕਰੀ ਉਹਦੇ ਵਿੱਚ ਇੱਕ ਔਰਤ ਨੂੰ ਕੁਰਸੀ ਤੇ ਬੈਠੇ ਦਿਖਾਇਆ ਗਿਆ, ਮਾਡਰਨ ਔਰਤ ਜੋ ਉਸ ਜ਼ਮਾਨੇ ਦੀ ਸੀ, ਅੰਗਰੇਜ਼ੀ ਢੰਗ ਦੇ ਕੱਪੜੇ ਪਾਏ ਹੋਏ ਤੇ ਚਾਹ ਪੀਂਦੇ ਹੋਏ ਦਿਖਾਇਆ ਗਿਆ। ਪਰ ਥੋੜੇ ਸਮੇਂ ਬਾਅਦ ਹੀ ਉਹਨਾਂ ਨੂੰ ਲੱਗਦਾ ਵੀ ਯਾਰ ਨਹੀਂ, ਹੋਰ ਗਾਂਹ ਜਾਗੇ, ਅਲੀਟ ਤਾਂ ਪੀ ਰਿਹਾ, ਗਰੀਬ ਨੂੰ ਵੀ ਪਿਆਉਣੀ ਆ, ਆਮ ਲੋਕਾਂ ਨੂੰ ਵੀ ਪਿਆਉਣੀ ਆ। ਫਿਰ ਉਹ ਔਰਤ ਇੱਕ ਦੇਸੀ ਔਰਤ ਦਿਖਾਈ ਜਾਂਦੀ ਹੈ, ਚਰਖਾ ਕੱਤਦੀ ਤੇ ਚਾਹ ਪੀਂਦੀ। ਇਹ ਉਹ ਢੰਗ ਹੁੰਦਾ ਜਿਹਦੇ ਨਾਲ ਸਾਡੇ ਦਿਮਾਗਾਂ ਦੇ ਵਿੱਚ ਚੀਜ਼ਾਂ ਭਰੀਆਂ ਜਾਂਦੀਆਂ। ਅੰਗਰੇਜ਼ ਤਾਂ ਚਾਹ ਦੀ ਪ੍ਰਮੋਟ ਚਾਹ ਪ੍ਰਮੋਸ਼ਨ ਦੇ ਲਈ ਇੱਕ ਟੀ ਸੈਸ ਕਮੇਟੀ ਤੱਕ ਬਣਾ ਦਿੰਦੇ ਆ, ਜਿਹਦਾ ਕੰਮ ਹੁੰਦਾ ਇੱਕ ਇਹੋ ਜਿਹਾ ਪ੍ਰਚਾਰ ਕਰਨਾ, ਲੋਕਾਂ ਦੇ ਵਿੱਚ ਚਾਹ ਨੂੰ ਆਮ ਕਰਨਾ। ਇਹ ਨਹੀਂ ਕਿ ਭਾਰਤ ਦੇ ਵਿੱਚ ਲੋਕ ਇਹਦਾ ਵਿਰੋਧ ਨਹੀਂ ਸੀ ਕਰ ਰਹੇ, ਭਾਰਤ ਬਿਲਕੁਲ ਵਿਰੋਧ ਕਰ ਰਿਹਾ ਸੀ। ਮਹਾਤਮਾ ਗਾਂਧੀ ਤਾਂ ਸਟਰੋਂਗ ਟੀ ਨੂੰ ਪੋਇਜ਼ਨ ਤੱਕ ਕਹਿ ਦਿੰਦੇ ਆ, ਚਾਹ ਨੂੰ ਜ਼ਹਿਰ ਕਹਿੰਦੇ ਆ ਮਹਾਤਮਾ ਗਾਂਧੀ।
ਪਰ ਇਹ ਸੱਚ ਹੈ, ਜਿਵੇਂ ਅਮਨ ਬਾਈ ਨੇ ਕਿਹਾ, ਜਦੋਂ ਕਿਤੋਂ ਦਾ ਵੀ ਐਲੀਟ ਕੁਛ ਕਰਨ ਲੱਗ ਜੇ, ਥੱਲੜੇ ਉਹਨੂੰ ਫੋਲੋ ਕਰਦੇ ਆ। ਤੇ ਅੰਗਰੇਜ਼ਾਂ ਕੋਲੇ ਪ੍ਰਚਾਰ ਦੇ ਲਈ ਪੈਸਾ ਵੀ ਬਹੁਤ ਸੀ, ਸਭ ਕੁਝ ਸੀ ਉਹਨਾਂ ਕੋਲੇ ਚਾਹ ਨੂੰ ਫੇਮਸ ਕਰਨ ਦੇ ਲਈ। ਕਹਾਣੀ ਇੱਥੋਂ ਚੱਲਦੀ ਰਹਿੰਦੀ ਹੈ। ਅੰਗਰੇਜ਼ ਆਪਦਾ ਪੂਰਾ ਜ਼ੋਰ ਲਾਈ ਜਾਂਦੇ ਆ ਤੇ ਚਾਹ ਘਰ ਦਾ ਹਿੱਸਾ ਬਣਦੀ ਜਾਂਦੀ ਹੈ ਹਰ ਕਿਸੇ ਦੇ ਘਰ ਦਾ। ਅੰਗਰੇਜ਼ ਆਖਿਰਕਾਰ ਚਲੇ ਜਾਂਦੇ ਆ ਇੱਥੋਂ, ਭਾਰਤ ਆਜ਼ਾਦ ਹੋ ਜਾਂਦਾ ਤੇ ਆ ਜਾਂਦੀ ਆ ਡੋਰ ਚਾਹ ਦੀ ਕੁਛ ਕੰਪਨੀਆਂ ਦੇ ਹੱਥ। ਕੁਛ ਭਾਰਤੀ ਕੰਪਨੀਆਂ ਹੁੰਦੀਆਂ, ਕੁਛ ਕੁ ਵਿਦੇਸ਼ੀ ਕੰਪਨੀਆਂ ਹੁੰਦੀਆਂ, ਪਰ ਇਹ ਵੀ ਪੂਰਾ ਜ਼ੋਰ ਲਾਉਂਦੀਆਂ ਚਾਹ ਨੂੰ ਫੈਲਾਉਣ ਦੇ ਲਈ, ਚਾਹੇ ਉਹ ਪੰਜਾਬ ਹੋਵੇ ਚਾਹੇ ਉਹ ਭਾਰਤ ਹੋਵੇ, ਸਾਰਾ ਕੰਮ ਧਿਆਨ ਪ੍ਰਚਾਰ ਤੇ ਲਾਇਆ ਜਾਂਦਾ। ਸਾਊਥ ਦੀ ਸਭ ਤੋਂ ਮਸ਼ਹੂਰ ਐਕਟਰਸ ਲਿਆਂਦੀ ਜਾਂਦੀ ਹੈ, ਜਿਹਦਾ ਨਾਂ ਸੀ ਆਰ ਆਰ ਵਿਜਿਆ। ਉਹਨੂੰ ਲਿਆਂਦਾ ਜਾਂਦਾ ਮਸ਼ਹੂਰੀ ਖਾਤਰ ਕਿ ਲੋਕਾਂ ਦੇ ਵਿੱਚ ਬਸ ਪ੍ਰਚਾਰ ਕਰ, ਇਹਨਾਂ ਨੂੰ ਚਾਹ ਪੀਣ ਲਾਓ, ਕਿਉਂਕਿ ਇੱਕ ਬਹੁਤ ਵੱਡੀ ਮਾਰਕੀਟ, ਜਿਹੜਾ ਕੁਝ ਵੀ ਪਹਿਲਾਂ ਲੋਕ ਪੀ ਰਹੇ ਸੀ ਉਹ ਤਾਂ ਉਹਨਾਂ ਦੇ ਘਰਾਂ 'ਚ ਹੀ ਤਿਆਰ ਹੋ ਰਿਹਾ ਸੀ, ਉਹਦਾ ਅੰਗਰੇਜ਼ਾਂ ਨੂੰ ਫਾਇਦਾ ਨਹੀਂ ਸੀ ਹੋ ਰਿਹਾ। ਤੁਹਾਡੇ ਘਰ 'ਚ ਪਸ਼ੂ ਰੱਖੇ ਹੋਏ ਆ, ਤੁਸੀਂ ਦੁੱਧ ਪੀ ਲਓ, ਮਾਰਕੀਟ ਨੂੰ ਕੀ ਫਾਇਦਾ ਹੋਇਆ, ਕੰਪਨੀਆਂ ਨੂੰ ਕੀ ਫਾਇਦਾ ਹੋਇਆ? ਇਹੀ ਮੁਨਾਫਾ ਜਿਹੜਾ ਪਹਿਲਾਂ ਅੰਗਰੇਜ਼ਾਂ ਨੂੰ ਦਿਸ ਰਿਹਾ ਸੀ, ਹੁਣ ਭਾਰਤ ਵਿੱਚ ਕੁਝ ਕੰਪਨੀਆਂ ਨੂੰ ਦਿਸ ਰਿਹਾ ਸੀ। ਤਾਂ ਉਹਨਾਂ ਨੇ ਜੱਜਵੇਂ ਰੂਪ ਦੇ ਵਿੱਚ ਪ੍ਰਚਾਰ ਕਰਿਆ ਡਟ ਕੇ। ਇੱਕ ਗੱਲ ਹੋਰ, ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਭਾਰਤ ਦੇ ਜੀਵਨ ਦੇ ਵਿੱਚ ਸ਼ਾਮਲ ਹੋਵੇ ਤੇ ਬਾਲੀਵੁੱਡ ਨੇ ਉਹਨੂੰ ਪ੍ਰਮੋਟ ਨਾ ਕਰਿਆ ਹੋਵੇ। ਬਾਲੀਵੁੱਡ ਦਾ ਇੱਕ ਮਸ਼ਹੂਰ ਗੀਤ ਮੇਰੇ ਜ਼ਿਹਨ ਦੇ ਵਿੱਚ ਥੋੜਾ ਥੋੜਾ ਆ ਰਿਹਾ, ਮੈਂ ਉਹਦਾ ਨਾਮ ਤੁਹਾਡੇ ਲਈ ਜ਼ਰੂਰ ਲੈਣਾ ਕਿ ਸ਼ਾਇਦ ਮੇਰੀ ਸ਼ਾਦੀ ਕਾ ਖਿਆਲ ਦਿਲ ਮੇ ਆਇਆ ਹੈ, ਇਸੀਲੀਏ ਮੰਮੀ ਨੇ ਮੇਰੀ ਤੁਮੇਂ ਚਾय ਪੇ ਬੁਲਾਇਆ ਹੈ। ਉੱਨੀ ਸੌ ਛਿਹੱਤਰ ਦੇ ਵਿੱਚ ਲਤਾ ਮੰਗੇਸ਼ਕਰ ਨੇ ਇਹ ਗੀਤ ਗਾਇਆ ਸੀ, ਬਹੁਤ ਮਸ਼ਹੂਰ ਗੀਤ, ਸ਼ਾਇਦ ਮੇਰੀ ਸ਼ਾਦੀ ਕਾ ਖਿਆਲ ਦਿਲ ਮੇ ਆਇਆ ਹੈ, ਇਸੀਲੀਏ ਮੰਮੀ ਨੇ ਤੁਮੇਂ ਚਾय ਪੇ ਬੁਲਾਇਆ ਹੈ। ਚਾਹ ਨੂੰ ਬਾਲੀਵੁੱਡ ਨੇ ਵੀ ਪ੍ਰਮੋਟ ਕਰਿਆ, ਯਾਨੀ ਕਿ ਇੱਕ ਸ਼ੁਭ ਸ਼ਗਨ ਵਾਸਤੇ ਚਾਹ ਨੂੰ ਵਰਤਿਆ। ਸ਼ਾਦੀ ਦੀ ਗੱਲ ਕਰਨੀ ਹੈ ਤਾਂ ਚਾਹ ਤੇ ਸੱਦਿਆ। ਤੇ ਇਹ ਚਾਹ ਭਾਰਤ ਦੇ ਵਿੱਚ ਸੰਤਾਂ ਨੇ ਵੀ ਇਹਦਾ ਕੋਈ ਵਿਰੋਧ ਨਹੀਂ ਕਰਿਆ, ਧਾਰਮਿਕ ਬੰਦਿਆਂ ਨੇ ਵੀ ਵਿਰੋਧ ਨਹੀਂ ਕਰਿਆ, ਜਦ ਕਿ ਇਹਦੇ ਵਿੱਚ ਇੱਕ ਥੋੜਾ ਜਿਹਾ ਨਸ਼ਾ ਤਾਂ ਸੀਗਾ, ਪਰ ਇਹ ਨਸ਼ਾ ਸੀ ਇੰਨਾ ਥੋੜਾ ਤੇ ਕੁਦਰਤੀ। ਨਾ ਤਾਂ ਜਦੋਂ ਇਹ ਚੀਨ ਦੇ ਵਿੱਚ ਸੀ ਬੋਧੀ ਭਿਕਸ਼ੂਆਂ ਨੇ ਇਹਦਾ ਵਿਰੋਧ ਕਰਿਆ, ਸਗੋਂ ਤਾਂ ਵਰਤਦੇ ਰਹੇ ਆ ਇਹਨੂੰ, ਤੇ ਨਾ ਹੀ ਭਾਰਤ ਦੇ ਵਿੱਚ ਕਿਸੇ ਨੇ ਖੁੱਲ੍ਹ ਕੇ ਚਾਹ ਦਾ ਵਿਰੋਧ ਕਰਿਆ। ਸਿਰਫ ਇੱਕੋ ਇੱਕ ਮਿਸਾਲ ਮਹਾਤਮਾ ਗਾਂਧੀ ਦੀ ਹੈ, ਜਾਂ ਫਿਰ ਜੇ ਪੰਜਾਬ ਦੇ ਪੱਖ ਤੋਂ ਦੇਖਾਂ ਤਾਂ ਰਾਮ ਸਿੰਘ ਜੀ, ਉਹਨਾਂ ਨੇ ਵੀ ਇਹ ਇਹ ਸ਼ਬਦ ਵਰਤਿਆ, ਬਾਬਾ ਰਾਮ ਸਿੰਘ ਨਾਮਧਾਰੀ, ਜਿਹੜੇ ਕਿ ਆਪਣੇ ਪੈਰੋਕਾਰਾਂ ਨੂੰ ਚਾਹ ਪੀਣ ਤੋਂ ਰੋਕਦੇ ਆ, ਤੇ ਉਹਨਾਂ ਨੇ ਇਹ ਕਿਹਾ ਕਿ ਨਾਮਧਾਰੀ ਚਾਹ ਨਹੀਂ ਪੀਣਗੇ ਕਿਉਂਕਿ ਇਹ ਨਸ਼ਾ। ਦੇਖੋ, ਇਹ ਵੀ ਰੋਕ ਰਹੇ ਆ, ਆਪਦੇ ਲੋਕਾਂ ਨੂੰ ਚਾਹ ਪੀਣ ਤੋਂ ਹਟਾ ਰਹੇ ਆ। ਪਰ ਬਈ ਇੱਕ ਪਾਸੇ ਪੂਰੀ ਮਾਰਕੀਟ ਆ, ਪੂਰਾ ਪ੍ਰਚਾਰ ਆ, ਤੇ ਦੂਸਰੇ ਪਾਸੇ ਕੁਛ ਕੁ ਵਾਈਜ਼, ਕੁਛ ਕੁ ਚੰਗੇ ਬੰਦਿਆਂ ਦੀਆਂ ਕਹੀਆਂ ਹੋਈਆਂ ਗੱਲਾਂ।
ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ, ਪਰ ਚਾਹ ਦੀ ਕਹਾਵਤ ਤੇ ਤਾਂ ਮੈਨੂੰ ਐਂ ਲੱਗਦਾ ਇਹ ਨਹੀਂ ਪਤਾ ਲੱਗਦਾ ਜੇ ਦੂਜੇ ਪਾਸੇ ਮਾਰਕੀਟ ਖੜੀ ਹੋਵੇ। ਤਾਂ ਇਹ ਪ੍ਰਚਾਰ ਫਿਰ ਚੱਲਦਾ ਰਹਿੰਦਾ। ਬਾਲੀਵੁੱਡ ਇਹਦਾ ਪ੍ਰਚਾਰ ਕਰਦਾ, ਪੰਜਾਬ ਦੇ ਵਿੱਚ ਗੀਤ ਸੰਗੀਤ ਦੇ ਵਿੱਚ ਵੀ ਇਹਦਾ ਜ਼ਿਕਰ ਆਉਣਾ ਸ਼ੁਰੂ ਹੋ ਜਾਂਦਾ। ਹੁਣ ਤਾਂ ਅਸੀਂ ਬਿਲਕੁਲ ਹੀ ਇਸ ਪੋਜੀਸ਼ਨ ਤੇ ਪਹੁੰਚ ਗਏ ਹਾਂ ਨਾ ਵੀ ਉਹ ਸੱਜਣ ਅਦੀਬ ਦਾ ਹੁਣੀ ਇੱਕ ਗੀਤ ਆਇਆ ਨਾ, ਚੜ੍ਹਦੀ ਜਦੋਂ ਪਤੀਲੀ ਚਾਹ ਦੀ ਸਾਡੀ ਮੋਟਰ ਤੇ, ਨੀ ਬੱਲੀਏ ਭਾਫ ਦੇ ਵਿੱਚ ਉਡਾ ਦਈਏ ਸਾਰੀਆਂ ਫਿਕਰਾਂ ਨੂੰ। ਸਾਰੀਆਂ ਫਿਕਰਾਂ ਨੂੰ ਚਾਹ ਦੇ ਵਿੱਚ ਉਡਾਉਣ ਦੀ ਗੱਲ ਹੋ ਰਹੀ ਹੈ। ਬਹੁਤ ਸੋਹਣਾ ਗੀਤ ਆ, ਮੈਂ ਵੀ ਸੁਣਦਾ, ਪਰ ਚਾਹ ਫਿਕਰਾਂ ਨਹੀਂ ਘਟਾਉਂਦੀ, ਡੀਹਾਈਡਰੇਟ ਵੀ ਕਰਦੀ ਹੈ। ਇਹਦੇ ਕੁਛ ਕੁ ਸਾਈਡ ਇਫੈਕਟ ਹੈ, ਕੁਛ ਕੁ ਚੰਗੇ ਇਫੈਕਟ ਵੀ ਆ, ਉਹਦੀ ਵੀ ਗੱਲ ਕਰਾਂਗੇ। ਪਰ ਮੇਰੇ ਕਹਿਣ ਦਾ ਮਤਲਬ ਸੀ ਪੰਜਾਬ ਦੇ ਵਿੱਚ ਇੱਕ ਪੂਰੀਆਂ ਤਗੜੀਆਂ ਹਿੰਦੁਸਤਾਨ 'ਚ ਚੱਲੀਆਂ ਹੋਈਆਂ ਮੁਹਿੰਮਾਂ ਦੇ ਕਰਕੇ, ਗੀਤ ਸੰਗੀਤ ਤੇ ਬਾਲੀਵੁੱਡ ਦੇ ਕਰਕੇ ਤੇ ਕੰਪਨੀਆਂ ਦੀਆਂ ਨਿਰੰਤਰ ਕੋਸ਼ਿਸ਼ਾਂ ਕਰਕੇ, ਜਿਵੇਂ ਇੱਕ ਕੰਪਨੀ ਲੋਹੜੀ ਤੇ ਚਾਹ ਦੇ ਲਈ ਸਪੈਸ਼ਲ ਮੁਹਿੰਮ ਚਲਾਉਂਦੀ ਆ, ਕੰਧਾਂ ਦੇ ਉੱਤੇ ਚਾਹ ਦਾ ਪ੍ਰਚਾਰ ਤੁਸੀਂ ਆਮ ਦੇਖਿਆ, ਤੇ ਇਸ ਪੋਜੀਸ਼ਨ ਤੇ ਲੈ ਆਉਂਦੇ ਆ ਸਾਨੂੰ ਕਿ ਹੁਣ ਜੇ ਸਾਡੇ ਘਰੇ ਆ ਕੇ ਕੋਈ ਮੁੜ ਜੇ ਨਾ ਤੇ ਅਗਲਾ ਕਹਿੰਦਾ ਯਾਰ ਕਾਹਦਾ ਬੰਦਾ ਉਹ, ਚਾਹ ਵੀ ਨਹੀਂ ਪੁੱਛੀ। ਕੋਈ ਗੱਲ ਨਹੀਂ, ਤੁਸੀਂ ਚਾਹ ਪੀਓ, ਰੱਜ ਰੱਜ ਕੇ ਪੀਓ, ਜਿੰਨਾ ਤੁਹਾਡਾ ਜੀ ਕਰਦਾ ਪੀਓ। ਮੇਰਾ ਇਸ ਸ਼ੋਅ ਕਰਨ ਦਾ ਮਕਸਦ ਸਿਰਫ ਇੰਨਾ ਸੀ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਇਹ ਕਿੱਥੋਂ ਸ਼ੁਰੂ ਹੋਈ ਆ, ਕਿੱਥੇ ਆਉਂਦੀ ਆ, ਕਿਵੇਂ ਆਰਥਿਕ ਮੰਦੀ ਜਿਹੜੀ ਯੂਰਪ ਚ ਆਉਂਦੀ ਆ ਉਹ ਭਾਰਤੀਆਂ ਨੂੰ ਚਾਹ ਦੇ ਅਮਲ ਤੇ ਲਾ ਦਿੰਦੀ ਆ, ਤੇ ਪੰਜਾਬੀ ਜਿਹੜੇ ਦੁੱਧ ਦੀਆਂ ਨਦੀਆਂ ਦੇ ਵਿੱਚ ਨਹਾਉਂਦੇ ਸੀ ਕਿਵੇਂ ਚਾਹ ਦੇ ਗੁਲਾਮ ਬਣਦੇ ਆ। ਮੈਂ ਵੀ ਚਾਹ ਦਾ ਗੁਲਾਮ ਆ, ਟੈਨਸ਼ਨ ਨਾ ਲਓ, ਪਰ ਜੋ ਸੱਚ ਆ ਸੱਚ ਆ। ਅਮਨ ਬਾਈ, ਸਮਾਂ ਦੇਣ ਦੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਉਂਦੇ ਵਸਦੇ ਰਹੋ, ਜਵਾਨੀ ਮਾਣੋ।